WhatsApp ਰਾਹੀਂ ਧਮਕੀਆਂ ਦੇ ਕੇ ਤੀਹ ਲੱਖ ਦੀ ਫਿਰੌਤੀ ਮੰਗਣ ਵਾਲਾ ਵਿਦਿਆਰਥੀ ਗ੍ਰਿਫਤਾਰ ਕਰ ਲਿਆ ਗਿਆ ਹੈ। ਐਸਐਸਪੀ Mansa ਭਗੀਰਥ ਸਿੰਘ ਮੀਨਾ ਨੇ ਦੱਸਿਆ ਕਿ WhatsApp ਰਾਹੀਂ Mansa ਜ਼ਿਲ੍ਹੇ ਦੇ ਇੱਕ ਵਿਦਿਆਰਥੀ ਨੂੰ ਬਠਿੰਡਾ ਜ਼ਿਲ੍ਹੇ ਦੇ ਇੱਕ ਵਿਦਿਆਰਥੀ ਵੱਲੋਂ ਧਮਕੀਆਂ ਦੇ ਕੇ ਤੀਹ ਲੱਖ ਫਿਰੌਤੀ ਮੰਗਣ ਦੇ ਮਾਮਲੇ ਵਿੱਚ Mansa ਜ਼ਿਲ੍ਹੇ ਦੇ ਇੱਕ ਵਿਅਕਤੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਮਨਜਿੰਦਰ ਸਿੰਘ ਵਾਸੀ ਮਾਖਾ ਵੱਲੋਂ ਪੁਲਿਸ ਨੂੰ ਇਤਲਾਹ ਦਿੱਤੀ ਗਈ ਸੀ ਕਿ ਇੱਕ ਵਿਅਕਤੀ WhatsApp ਰਾਹੀਂ ਤੀਹ ਲੱਖ ਰੁਪਏ ਦੀ ਫਿਰੌਤੀ ਮੰਗ ਰਿਹਾ ਹੈ ਅਤੇ ਫਿਰੌਤੀ ਨਾ ਦੇਣ ਉੱਤੇ ਉਸ ਦੇ ਦੋਵੇਂ ਪੁੱਤਰਾਂ ਨੂੰ ਮਾਰਨ ਦੀਆਂ ਧਮਕੀਆਂ ਦੇ ਰਿਹਾ ਹੈ। ਇਸ ਮਾਮਲੇ 'ਤੇ ਤੁਰੰਤ ਐਕਸ਼ਨ ਲੈਂਦਿਆਂ ਪੁਲਿਸ ਵੱਲੋਂ ਇੱਕ ਨੌਜਵਾਨ ਵਾਸੀ ਕੋਟਫੱਤਾ ਬਠਿੰਡਾ ਨੂੰ ਗ੍ਰਿਫਤਾਰ ਕਰਕੇ ਮੋਬਾਈਲ ਬਰਾਮਦ ਕੀਤਾ ਗਿਆ ਹੈ। ਉਹਨਾਂ ਦੱਸਿਆ ਕਿ ਇਹ ਨੌਜਵਾਨ ਬੀਏ ਦਾ ਵਿਦਿਆਰਥੀ ਹੈ, ਜੋ ਸ਼ਿਕਾਇਤਕਰਤਾ ਦੇ ਦੂਰ ਦਾ ਰਿਸ਼ਤੇਦਾਰੀ ਨਾਲ ਸੰਬੰਧ ਰੱਖਦਾ ਹੈ। ਉਹਨਾਂ ਦੱਸਿਆ ਕਿ ਇਹ ਨੌਜਵਾਨ Facebook ਰਾਹੀਂ ਗੈਂਗਸਟਰਾਂ ਨੂੰ ਫੋਲੋ ਕਰਦਾ ਸੀ ਅਤੇ ਰਾਤੋਂ ਰਾਤ ਅਮੀਰ ਬਣਨ ਦੇ ਚੱਕਰ ਵਿੱਚ ਆਪਣੇ ਹੀ ਦੂਰ ਦੇ ਰਿਸ਼ਤੇਦਾਰ ਤੋਂ ਤੀਹ ਲੱਖ ਰੁਪਏ ਦੀ ਮੰਗ ਕਰ ਰਿਹਾ ਸੀ, ਜਿਸ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਕਰਕੇ ਵੱਖ-ਵੱਖ ਧਾਰਾਵਾਂ ਤਹਿਤ ਮੁਕੱਦਮਾ ਦਰਜ ਕਰ ਲਿਆ ਗਿਆ ਹੈ।
Mansa ਪੁਲਿਸ ਵੱਲੋਂ ਇਹ ਧਮਕੀ ਦੇਕਰ ਤੀਹ ਲੱਖ ਰੁਪਏ ਦੀ ਫਿਰੌਤੀ ਮੰਗਣ ਦੇ ਮਾਮਲੇ ਨੂੰ ਬਹੁਤ ਛੇਤੀ ਅਸੀਂ ਟਰੇਸ ਕਰਕੇ ਔਰ ਮੁਲਜ਼ਮ ਨੂੰ ਫੜਨ ਦੇ ਵਿੱਚ ਅਸੀਂ ਸਫਲਤਾ ਹਾਸਿਲ ਕੀਤੀ ਗਈ ਹੈਗੀ। ਜੋ ਮੈਟਰ ਉਹ ਇਦਾਂ ਹੈਗਾ ਕਿ ਜੋ ਮਨਜਿੰਦਰ ਸਿੰਘ ਹੈਗਾ, ਅ, ਮਾਖਾ Mansa ਦਾ ਰਹਿਣ ਵਾਲਾ ਹੈਗਾ। ਇਹ ਇੱਕ ਬੁੱਕ ਸੈਲਰ ਦਾ ਕੰਮ ਕਰਦਾ ਹੈਗਾ। ਇਸ ਨੂੰ ਅਠਾਈ ਆਫ ਅਗਸਤ ਤੇ ਲਗਾਤਾਰ ਇੱਕ ਫੋਰਨ ਨੰਬਰ ਤੇ ਇਸਕੋ ਫਿਰੌਤੀ ਮੰਗਣੇ ਕੀ ਕਾਲ ਆ ਰਹੀ ਸੀ, ਜਿਹਦੇ ਵਿੱਚ ਜੋ ਬੰਦਾ ਸੀ ਉਹ ਇਹ ਕਹਿੰਦਾ ਸੀ ਕਿ ਜਾਂ ਤਾਂ ਤੁਸੀਂ ਸਾਨੂੰ ਤੀਹ ਲੱਖ ਰੁਪਏ ਦੇ ਦਿਓ, ਅਦਰਵਾਈਜ਼ ਇਨਕੇ ਜੋ ਦੋਨੇ ਮੁੰਡੇ ਸੀ ਉਹਨਾਂ ਦਾ ਨਾਮ ਲੈ ਕੇ ਔਰ ਧਮਕੀ ਦਿੰਦਾ ਸੀ ਉਹਨਾਂ ਨੂੰ ਅਸ- ਅਸੀਂ ਮਾਰ ਦੇਂਗੇ ਉਹਨਾਂ ਨੂੰ। ਤਾਂ ਸਾਡੀ ਐਸਪੀਡੀ ਸਾਹਿਬ, ਡੀਐਸਪੀ Mansa ਔਰ ਇੰਚਾਰਜ ਸੀਆਈਏ ਔਰ ਐਸਐਚਓ ਸਦਰ ਕੀ ਟੀਮ ਨੇ ਪ੍ਰੋਮਪਟਲੀ ਐਕਸ਼ਨ ਕਰਕੇ ਐਫਆਈਆਰ ਰਜਿਸਟਰ ਕਰਕੇ ਔਰ ਟੈਕਨੀਕਲੀ ਜਿਤਨੇ ਵੀ ਸਾਡੇ ਜੋ ਟੈਕਨੀਕਲ ਟੂਲ ਹੈ ਉਹਨਾਂ ਦੇ ਮਾਧਿਅਮ ਰਾਹੀਂ ਇਸ ਨੂੰ ਅਸੀਂ ਟਰੇਸ ਕਰਨ ਦੇ ਵਿੱਚ ਸਫਲ ਹਾਸਲ ਹੈ। ਔਰ ਜੋ ਅਕਿਊਜ਼ ਹੈਗਾ ਹਰਜਿੰਦਰ ਸਿੰਘ, ਇਹ ਕੋਟਫੱਤਾ ਬਠਿੰਡਾ ਡਿਸਟ੍ਰਿਕਟ ਤੋਂ ਬਿਲੋਂਗ ਕਰਦਾ ਹੈਗਾ। ਇੱਕੀ ਸਾਲ ਦਾ ਮੁੰਡਾ ਹੈਗਾ, ਇਹ ਬੀਏ ਦੀ ਪੜ੍ਹਾਈ ਕਰਦਾ ਹੈਗਾ। ਇਹਨੂੰ ਅਸੀਂ ਅ, ਫੜ ਕੇ ਔਰ ਅਰੈਸਟ ਇਸਕੀ ਡਾਲੀ ਹੈਗੀ। ਬੇਸਿਕਲੀ ਇਹ ਥਰੂ Facebook ਗੈਂਗਸਟਰਾਂ ਨੂੰ ਫੋਲੋ ਕਰਦਾ ਸੀ ਔਰ ਰਾਤੋਂ ਰਾਤ ਅਮੀਰ ਬਣਨੇ ਦੇ ਚੱਕਰ ਦੇ ਵਿੱਚ ਔਰ ਇਹ ਇਸਨੇ ਵਾਰਦਾਤ ਨੂੰ ਅੰਜਾਮ ਦਿੱਤਾ ਹੈਗਾ। इसका कोई प्रीवियस क्रिमिनल रिकॉर्ड अभी तक नहीं हैगा।
ਕਿਹੜੇ ਗੈਂਗਸਟਰਾਂ ਨੂੰ ਜਿਹੜਾ ਫੋਲੋ ਕਰਦੇ ਸਰ?
ਇਹ ਸਾਰੇ ਹੀ Facebook ਕੇ ਰਾਹੀਂ ਇਸ ਨੂੰ ਜੋ ਵੀ ਗੈਂਗਸਟਰ ਜੋ ਇਸਕੋ ਜੋ ਲਾਈਕ ਜਿਨ੍ਹਾਂ ਨੂੰ ਲਾਈਕ ਕਰਦਾ ਸੀ, ਉਹਨਾਂ ਨੂੰ ਫੋਲੋ ਕਰਦਾ ਸੀ। ਕੋਈ ਪਾਰਟਿਕੂਲਰ ਐਸਾ ਨਹੀਂ ਹੈ ਕਿ ਭਾਈ ਇੱਕ ਹੀ ਕੋਈ ਗੈਂਗਸਟਰ ਨੂੰ ਇਹ ਫੋਲੋ ਕਰਦਾ ਸੀ।
ਸਰ ਇਹ
Facebook ਰਾਹੀਂ ਇਸ ਨੂੰ ਜਿਹੜੇ ਵੀ ਗੈਂਗਸਟਰ ਨੂੰ ਇਹ ਸਮਝਦਾ ਸੀ, ਇਹਨੂੰ ਕੋਈ ਇੰਸਪੀਰੇਸ਼ਨ ਮਿਲਦੀ ਸੀ, ਤਾਂ ਉਹਨਾਂ ਨੂੰ ਹੀ ਫੋਲੋ ਕਰਦਾ ਸੀ।
ਸਰ, ਇਹਦਾ ਕੀ
ਸਰ ਜੋ ਮਾ- ਜੋ ਮਾਖੇ ਦਾ ਜਿਹਨੂੰ ਫੋਨ ਕੀਤਾ ਹੈ, ਉਹਦਾ ਸਟੇਟਸ ਕੀ ਹੈ? ਉਹ ਕੀ ਬਿਜ਼ਨਸ ਕਰਦਾ? ਕਿਉਂ ਉਹ ਤੋਂ ਇੰਨੀ ਵੱਡੀ ਫਿਰੌਤੀ?
ਉਹ ਬੇਸਿਕਲੀ ਬੁੱਕ ਸੈਲਰ ਦਾ ਕੰਮ ਕਰਦਾ ਹੈਗਾ। ਅਸੀਂ ਜੋ ਸਾਡੀ ਪ੍ਰੀਲਿਮਿਨਰੀ ਇਨਵੈਸਟੀਗੇਸ਼ਨ ਹੈ, ਉਹਦੇ ਵਿੱਚ ਇਹ ਵੀ ਆਏਗਾ ਕਿ ਜੋ ਬੁੱਕ ਸੈਲਰ ਹੈਗਾ ਔਰ ਅਕਿਊਜ਼ ਹੈਗਾ, ਆਪਸ ਦੇ ਵਿੱਚ ਰਿਸ਼ਤੇਦਾਰ ਵੀ ਹੈਗੇ, ਰਿਲੇਟਿਵ ਹੈਗੇ, ਇਹ ਡਿਸਟੈਂਟ ਦੂਰ ਕੇ ਰਿਲੇਸ਼ਨ ਦੇ ਵਿੱਚ ਵੀ ਹੈਗੇ।
ਸਰ, ਕੀ ਕੀ ਪ੍ਰਾਪਤ ਹੋਇਆ?
ਇਹਦੇ ਵਿੱਚ ਜ- ਜਿਸ ਮੋਬਾਈਲ ਰਾਹੀਂ ਇਸਨੇ ਜੋ ਐਕਸਟੋਰਸ਼ਨ ਕਾਲ ਕੀਤੀ ਸੀ, ਜੋ ਚੈਟ ਵਗੈਰਾ ਕੀਤੀ ਸੀ WhatsApp ਰਾਹੀਂ, ਉਹ ਮੋਬਾਈਲ ਅਸੀਂ ਰਿਕਵਰ ਕਰ ਲਿਆ। ਉਹਦੇ ਵਿੱਚ ਸਾਰੀ ਚੀਜ਼ ਆਲਰੇਡੀ ਹੈਗੀ ਇਹਦੇ ਵਿੱਚ।
ਤੇ ਪਹਿਲੀ ਵਾਰ ਫਿਰੌਤੀ ਮੰਗੀ ਹੈ ਕਿ ਹੋਰ ਤੋਂ ਵੀ ਹੋਈ ਸੀ?
ਇਸਨੇ ਪਹਿਲੀ ਵਾਰ ਹੀ ਕੀਤੀ ਹੈ ਜੀ। ਇਸਨੇ ਇਸਕਾ ਪ੍ਰੀਵੀਅਸ ਕ੍ਰਿਮੀਨਲ ਰਿਕਾਰਡ ਕੋਈ ਵੀ ਨਹੀਂ ਹੈ। ਅਭੀ ਐਜ਼ ਆਫ now detail ਅਸੀਂ ਇੰਟਰੋਗੇਸ਼ਨ ਕਰ ਰਹੇ ਹੈਗੇ। ਉਹਦੇ ਵਿੱਚ ਅਗਰ ਮੰਨ ਲਓ ਕੋਈ ਪਹਿਲੇ ਵੀ ਕੋਈ ਵਾਰਦਾਤ ਕੀਤੀ ਔਰ ਉਹ ਸਾਹਮਣੇ ਵੀ ਆ ਸਕਤੀ ਹੈ ਖੁਲਾਸਾ।
ਸਰ, ਕਿਸੇ ਹੋਰ ਦੀ ਵਿੱਚ ਹੋਰ ਹੋਣ ਦੀ ਸੰਭਾਵਨਾ ਹੈ?
ਨਹੀਂ, ਐਜ਼ ਆਫ now ਨਹੀਂ ਹੈ ਜੀ।
ਇਹ Student ਸਰ ਕਿਹੜੀ ਕਲਾਸ ਦਾ ਹੈਗਾ?
ਬੀ ਬੀਏ ਦੇ ਵਿੱਚ ਪੜ੍ਹਾਈ ਕਰਦਾ ਹੈ।
ਠੀਕ ਹੈ ਸਰ, ਦੂਸਰੀ ਕਰ ਲਈ ਹੁਣ ਦੋ।